ਆਮ ਜਨਤਾ ਦੇ ਟੈਕਸਾਂ ਦਾ ਲਗਭਗ 60 ਕਰੋੜ ਰੁਪਈਆ ਹਜ਼ਮ ਕਰਕੇ ਇਹ ਬੱਸਾਂ ਬੜੀਆਂ ਫਕਰ ਦੇ ਨਾਲ ਖੜੀਆਂ ਨੇ। ਬਿਜਲੀ ਚੋਰੀ ਦਾ ਮਾਮਲਾ ਆਇਆ ਜਿਹੜਾ, ਉਹ ਵੀ ਇੱਥੇ ਦੇਖਣ ਨੂੰ ਮਿਲ ਰਿਹਾ। ਇਹ ਤਾਰਾਂ ਤੁਸੀਂ ਦੇਖ ਸਕਦੇ ਹੋ, ਡਾਇਰੈਕਟ ਜਿਹੜੀਆਂ ਨੀਲੀ ਔਰ ਲਾਲ ਤਾਰ ਹੈ ਜਿਹੜੀ, ਇਹ ਸਿੱਧੀ ਜਾ ਕੇ ਸਿਕਿਉਰਿਟੀ ਵਾਲੇ ਦੇ ਕਮਰੇ ਦੇ ਵਿੱਚ ਜਾ ਰਹੀ ਹੈ। ਬਿਜਲੀ ਚੋਰੀ ਦਾ ਮਾਮਲਾ ਵੀ ਜਿਹੜਾ ਸ਼ਰੇਆਮ ਇੱਥੇ ਦੇਖਣ ਨੂੰ ਮਿਲ ਰਿਹਾ। ਔਰ
ਲੋਕ ਤਾਂ ਖੋਲੋ ਭਾਜੀ ਬੱਸਾਂ ਦੇ। ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ, ਆਹ ਤਾਲਾ ਹੁਣ ਇੱਥੋਂ ਦੇ ਆਪਣੇ ਰੂਮ ਨੂੰ ਜਿਹੜਾ ਤਾਲਾ ਲਗਾ ਕੇ ਔਰ ਉਹ ਬਾਹਰ ਜਿਹੜਾ ਰਫੂ ਚੱਕਰ ਹੋ ਗਿਆ। ਐਕਟਿਵਾ ਖੜੀ ਹੋਈ ਹੈ, ਲੇਕਿਨ ਨਾਈ ਦੀ ਦੁਕਾਨ ਹੈ ਜਿਸ ਦੇ ਅੰਦਰ ਤਾਰਾਂ ਦੇ ਜਿਹੜੇ ਨੇ ਜੋੜ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ ਕਿ ਰਾਤ ਦੇ ਸਮੇਂ ਜਾਂ ਫਿਰ ਇਹਨੂੰ ਕਹਿ ਸਕਦੇ ਹਾਂ ਕਿ ਬਿਜਲੀ ਚੋਰੀ ਜਿਹਨੂੰ ਕਹਿ ਸਕਦੇ ਹਾਂ, ਇਹ ਬਿਜਲੀ ਚੋਰੀ ਜਿਹੜੀ ਹੈ ਕੀਤੀ ਜਾ ਰਹੀ। ਜਦੋਂ ਅਸੀਂ ਅੰਦਰ ਆ ਕੇ ਔਨ ਕੈਮਰਾ ਘੁਮਾਇਆ ਤਾਂ ਇਹ ਤਾਰ ਜਿਹੜੀ ਹੈ ਨੀਚੇ ਗਿਰੀ ਹੋਈ ਨਜ਼ਰ ਆ ਰਹੀ ਹੈ।
ਤੁਸੀਂ ਦੇਖ ਪਾ ਰਹੇ ਹੋ ਜਿਹੜੀਆਂ ਇਹ ਬੱਸਾਂ ਖੜੀਆਂ ਨੇ, ਇਹ ਪੈਸਾ ਦੇਖੋ ਕਿੱਦਾਂ ਜਨਤਾ ਦਾ ਖਰਾਬ ਕੀਤਾ ਗਿਆ। ਜਿਹੜਾ ਲੋਕਾਂ ਨੇ ਟੈਕਸ ਦਿੱਤਾ ਉਹ ਦੇਖੋ ਤੁਸੀਂ ਕਿੱਦਾਂ ਖਰਾਬ ਕੀਤਾ ਗਿਆ। ਇਹਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਇਸ ਸਮੇਂ ਪੇੜ ਪੌਦੇ ਕਿੱਦਾਂ ਉੱਗੇ ਹੋਏ ਨੇ ਬੱਸਾਂ ਦੇ ਵਿੱਚ। ਇਹ ਹਾਲਾਤ ਤੁਹਾਨੂੰ ਅਸੀਂ ਦਿਖਾ ਪਾ ਰਹੇ ਹਾਂ ਇਸ ਸਮੇਂ।
ਸਰ, ਇੱਕ ਬਿਜਲੀ ਚੋਰੀ ਦਾ ਮਾਮਲਾ ਆਪ ਜੀ ਦੇ ਰੂਬਰੂ ਕਰਵਾਉਣਾ ਚਾਹੁੰਦਾ ਸੀਗਾ। ਜਿਹੜਾ 66 ਕੇਵੀ ਸਬ ਸਟੇਸ਼ਨ ਹੈ, ਇਹਦੇ ਬਿਲਕੁਲ ਆਪੋਜ਼ਿਟ ਸਿਟੀ ਬੱਸਾਂ ਦੀ ਪਾਰਕਿੰਗ ਹੈ। ਉੱਥੇ ਜਿਹੜਾ ਸਿਕਿਉਰਿਟੀ ਗਾਰਡ ਦਾ ਰੂਮ ਹੈ, ਉਹਨੂੰ ਜਿਹੜੀ ਸਪਲਾਈ ਦਿੱਤੀ ਗਈ ਹੈ ਉਹ ਮੀਟਰ ਤੋਂ ਬਾਈਪਾਸ ਕਰਕੇ ਦਿੱਤੀ ਗਈ ਹੈ, ਡਾਇਰੈਕਟ ਜਿਹੜੀ ਸਪਲਾਈ ਦਿੱਤੀ ਗਈ ਹੈ। ਇਸ ਬਾਬਤ ਕੀ ਐਕਸ਼ਨ ਬਣਦਾ ਹੈ ਸਰ, ਅਗਰ ਇਹ ਮੌਕੇ ਤੇ ਪਾਇਆ ਜਾਂਦਾ ਇਸ?
ਚੈੱਕ ਕਰ ਦਿੰਦੇ ਹਾਂ ਜੀ, ਉਸ ਤੋਂ ਬਾਅਦ ਜੋ ਬਣਦੀ।
ਤੇ ਮੇਰੇ ਕੋਲ ਕਿੰਨੀ ਦੇਰ ਚ ਸਰ, ਸਾਡੀ ਟੀਮ ਪ੍ਰਾਈਮ ਸਵੇਰਾ ਦੀ ਇੱਥੇ ਹੀ ਮੌਕੇ ਤੇ ਹੈ, ਕਿੰਨੀ ਦੇਰ ਚ ਟੀਮ ਭੇਜ ਸਕਦੇ ਹੋ ਇੱਥੇ?
ਨਹੀਂ, ਤੁਹਾਡੇ ਸਾਹਮਣੇ ਨਹੀਂ ਜੀ, ਅਸੀਂ ਕਰਨਾ ਸੀ ਆਪਣੇ ਲੈਵਲ ਤੇ ਆਪ।
ਉਹਦਾ ਰੀਜ਼ਨ ਕੀ ਹੈ ਸਰ ਸਾਡੇ ਸਾਹਮਣੇ ਨਾ ਕਰਨ ਦਾ?
ਵੈਸੇ ਹੀ ਅਸੀਂ ਮਤਲਬ ਇਹ ਹੁੰਦੇ ਨੇ ਜਿਹੜੇ ਸਰਕਾਰੀ ਕੰਮ ਨੇ, ਉਸ ਹਿਸਾਬ ਨਾਲ ਹੁੰਦੇ ਹੁੰਦੇ ਨੇ।
ਨਿਊਜ਼ ਚੈਨਲ ਦੀ ਟੀਮ ਦੇ ਸਾਹਮਣੇ ਜਿਹੜਾ ਕੋਈ ਵੀ ਐਕਸ਼ਨ ਨਹੀਂ ਲਵਾਂਗੇ। ਸੋ ਕਿਤੇ ਨਾ ਕਿਤੇ ਤੁਸੀਂ ਸਮਝ ਸਕਦੇ ਹੋ ਕਿ ਸਾਡੇ ਜਾਣ ਤੋਂ ਬਾਅਦ ਇਹ ਜੋੜ ਜਿਹੜਾ ਖਤਮ ਕਰ ਦਿੱਤਾ ਜਾਊਗਾ ਔਰ ਬਿਜਲੀ ਵਿਭਾਗ ਦੇ ਅਫਸਰਾਨ ਨੇ ਜਿਹੜੇ ਉਹ ਮੌਕੇ ਤੇ ਪਹੁੰਚ ਕੇ ਇੱਕੋ ਹੀ ਗੱਲ ਕਹਿਣਗੇ ਕਿ ਅਸੀਂ ਜਦੋਂ ਮੌਕੇ ਤੇ ਪਹੁੰਚੇ ਤਾਂ ਸਾਨੂੰ ਇਸ ਤਰ੍ਹਾਂ ਦਾ ਕੁਝ ਨਹੀਂ ਮਿਲਿਆ। ਮੇਰੇ ਇਸ ਹੱਥ ਜਿਹੜਾ ਆ ਬਿਜਲੀ ਘਰ ਹੈ ਔਰ ਇਸ ਹੱਥ ਜਿਹੜਾ ਆ ਸਿਟੀ ਬੱਸਾਂ ਦੀ ਪਾਰਕਿੰਗ ਹੈ, ਜਿੱਥੇ ਸ਼ਰੇਆਮ ਬਿਜਲੀ ਚੋਰੀ ਦਾ ਮਾਮਲਾ ਵੀ ਜਿਹੜਾ ਦੇਖਣ ਨੂੰ ਮਿਲ ਰਿਹਾ।
ਤੁਸੀਂ ਦੇਖ ਰਹੇ ਹੋ Prime Savera News ਤੇ ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ ਤਾਜਪੁਰ ਰੋਡ ਦੇ ਉੱਤੇ ਮੌਜੂਦ ਆ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ। ਇਹ ਜਿਹੜੀਆਂ ਸਰਕਾਰੀ ਬੱਸਾਂ ਖੜੀਆਂ ਹੋਈਆਂ ਨੇ, ਜੋ ਰੈੱਡ ਕਲਰ ਦੀ ਤੁਹਾਨੂੰ ਬੱਸਾਂ ਨਜ਼ਰ ਆਉਂਦੀਆਂ ਹੋਣਗੀਆਂ, ਇਹਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਬੱਸਾਂ ਜਿਹੜੀਆਂ ਨੇ ਇਸੇ ਤਰੀਕੇ ਨਾਲ ਖੜੀਆਂ ਨਜ਼ਰ ਆ ਰਹੀਆਂ ਨੇ ਕਿ ਇਹ ਬੱਸਾਂ ਦੇ ਵਿੱਚ ਹੁਣ ਪੇੜ ਵੀ ਉੱਗ ਚੁੱਕੇ ਹੋਏ ਨੇ। ਲੇਕਿਨ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬੱਸਾਂ ਦੇ ਜੋ ਹਾਲਾਤ ਹੈਗੇ ਨੇ। ਇੱਥੇ ਤੇ ਜੋ ਮੇਨ ਗੇਟ ਕੀਪਰ ਬਿਠਾਏ ਗਏ ਸੀਗੇ, ਲੇਕਿਨ ਜੋ ਅੰਦਰ ਦਾ ਚੌਂਕੀਦਾਰ ਬਿਠਾਇਆ ਗਿਆ ਸੀ, ਧੁੱਪ ਸੇਕ ਰਿਹਾ ਸੀ ਬੜੇ ਮਜ਼ੇ ਦੇ ਨਾਲ। ਜਦੋਂ ਅਸੀਂ ਉਹਨੂੰ ਔਨ ਕੈਮਰਾ ਪੁੱਛਿਆ ਤਾਂ ਬਾਈ ਜੀ ਗੇਟ ਖੋਲ ਦਿਓ। ਇਹ ਗੇਟ ਦੇ ਉੱਪਰ ਮੈਂ ਤਸਵੀਰਾਂ ਦਿਖਾਣੀ ਚਾਹੂੰਗਾ, ਗੇਟ ਨੂੰ ਵੀ ਤਾਲਾ ਲੱਗਿਆ ਹੋਇਆ ਅੰਦਰੋਂ ਦੀ। ਇਹ ਦੇਖ ਸਕਦੇ ਹੋ ਅੰਦਰੋਂ ਤਾਲਾ ਲਗਾਇਆ ਗਿਆ। ਜਦੋਂ ਸ਼ਖਸ ਵੱਲੋਂ ਕਿਹਾ ਗਿਆ ਗੇਟ ਖੋਲ ਦਿਓ ਤਾਂ ਗੇਟ ਤੋਂ ਜਦੋਂ ਔਨ ਕੈਮਰਾ ਦੇਖਦੇ ਨਾਲ ਹੀ ਆਪਣੇ ਰੂਮ ਦੇ ਵਿੱਚ ਵੜ ਗਿਆ। ਲੇਕਿਨ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਉਧਰ ਦੀ ਤਸਵੀਰਾਂ ਜ਼ਰੂਰ ਦਿਖਾਵਾਂਗੇ ਅਸੀਂ। ਉਧਰ ਦੀਆਂ ਤਸਵੀਰਾਂ ਜਿਹੜੀਆਂ ਨੇ ਦੇਖ ਸਕਦੇ ਹੋ, ਜਦੋਂ ਅਸੀਂ ਔਨ ਕੈਮਰਾ ਘੁਮਾਇਆ ਤਾਂ ਇਸ ਸ਼ਖਸ ਦੇ ਵੱਲੋਂ ਜਿਹੜਾ ਆ ਗੇਟ ਜਿਹੜਾ ਦਿਖਾ ਦਿੱਤਾ ਗਿਆ। ਲੇਕਿਨ ਉਸ ਤੋਂ ਬਾਅਦ ਉਹ ਸਾਫ਼ ਤੌਰ ਤੇ, ਅਜੀ ਗੇਟ ਖੋਲ ਮਾੜਾ ਜਿਹਾ, ਮਾੜਾ ਜਿਹਾ।
ਸੋ ਕੈਮਰਾਮੈਨ ਨੂੰ ਕਹਾਂਗਾ ਜ਼ੂਮ ਕਰਕੇ ਤਸਵੀਰਾਂ ਦਿਖਾਈਆਂ ਜਾਣ। ਉਹ ਸ਼ਖਸ ਜਿਹੜਾ ਆ ਬਿਲਕੁਲ ਚੌਂਕੀਦਾਰ ਜਿਹੜਾ ਅੰਦਰ ਬੈਠਾ ਹੋਇਆ, ਇਹ ਐਕਟਿਵਾ ਵੀ ਉਹਦੀ ਆ। ਔਰ ਜਦੋਂ ਅਸੀਂ ਔਨ ਕੈਮਰਾ ਇਹਨੂੰ ਪੁੱਛ ਰਹੇ ਹਾਂ ਵੀ ਗੇਟ ਖੋਲ ਦਿਓ, ਤਾਂ ਗੇਟ ਨਹੀਂ ਖੋਲ ਰਹੇ। ਲੇਕਿਨ ਇਹ ਬੱਸਾਂ ਦੇ ਜੋ ਹਾਲਾਤ ਮੈਂ ਤੁਹਾਨੂੰ ਦਿਖਾ ਰਿਹਾ, ਇਹ ਉਹ ਬੱਸਾਂ ਨੇ ਜਿਹੜੀ ਕਿ ਲੋਕਾਂ ਦੇ ਲਈ ਬਣਾਈਆਂ ਗਈਆਂ ਸੀ ਬੱਸਾਂ, ਲੇਕਿਨ ਇਹ ਬੱਸਾਂ ਜਿਹੜੀਆਂ ਨੇ ਇਸ ਟਾਈਮ ਇੱਥੇ ਤਾਜਪੁਰ ਰੋਡ ਤੇ ਕੰਡਮ ਹੋ ਕੇ ਖੜੀਆਂ ਹੋਈਆਂ ਨੇ। ਲੇਕਿਨ ਇਹ ਬੱਸਾਂ ਨੂੰ ਜੰਗਾਲ ਵੀ ਬਿਲਕੁਲ ਲੱਗ ਚੁੱਕਾ ਹੋਇਆ। ਬੱਸਾਂ ਦੇ ਹਾਲਾਤ ਜਿਹੜੇ ਨੇ ਬਿਲਕੁਲ ਲਾਈਵ ਤੁਹਾਡੇ ਤੱਕ ਮੈਂ ਸਾਂਝੇ ਕਰ ਰਿਹਾ, ਜਿਹੜੇ ਕਿ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਬੱਸਾਂ ਨੂੰ ਜੰਗਾਲ ਵੀ ਖਾ ਗਈ ਔਰ ਬੱਸਾਂ ਦੇ ਵਿੱਚ ਜਿਹੜੇ ਨੇ ਪੇੜ ਪੌਦੇ ਵੀ ਉੱਗ ਚੁੱਕੇ ਨੇ। ਜਦੋਂ ਅਸੀਂ ਔਨ ਕੈਮਰਾ ਉਸ ਬੰਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ, ਤਾਂ ਉਸਨੇ ਜਿਹੜੇ ਨੇ ਆਪਣੇ ਦਰਵਾਜ਼ੇ ਵੀ ਬੰਦ ਕਰ ਲਿੱਤੇ, ਲੇਕਿਨ ਲੌਕ ਨਹੀਂ ਖੋਲ੍ਹੇ ਗਏ।
ਸੋ ਜਿਸ ਤਰ੍ਹਾਂ ਮੇਰੇ ਸਹਿਯੋਗੀ ਪੱਤਰਕਾਰ ਨੇ ਤੁਹਾਨੂੰ ਬੱਸਾਂ ਦੀਆਂ ਤਸਵੀਰਾਂ ਦਿਖਾਈਆਂ ਕਿ ਕਿਸ ਤਰ੍ਹਾਂ ਆਮ ਜਨਤਾ ਦੇ ਟੈਕਸਾਂ ਦਾ ਲਗਭਗ 60 ਕਰੋੜ ਰੁਪਈਆ ਹਜ਼ਮ ਕਰਕੇ ਇਹ ਬੱਸਾਂ ਬੜੀਆਂ ਫਕਰ ਦੇ ਨਾਲ ਖੜੀਆਂ ਨੇ। ਸਰਕਾਰਾਂ ਰੁਜ਼ਗਾਰ ਦੇ ਦਾਅਵੇ ਕਰਦੀਆਂ ਨੇ ਕਿ ਗਰੀਬਾਂ ਨੂੰ ਰੁਜ਼ਗਾਰ ਦੇਣਾ ਆ। ਆਏ ਦਿਨ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਸ਼੍ਰੀ Bhagwant Mann ਜੀ, ਉਹ ਬੜੇ ਮਾਣ ਨਾਲ ਕਹਿੰਦੇ ਨੇ ਜੀ ਮੈਂ ਇੰਨੇ ਅਪਾਇੰਟਮੈਂਟ ਲੈਟਰ ਜਾਰੀ ਕਰਤੇ, ਲੇਕਿਨ ਇਹ ਬੱਸਾਂ ਕਿੰਨੇ ਲੋਕਾਂ ਨੂੰ ਰੁਜ਼ਗਾਰ ਦੇ ਸਕਦੀਆਂ, ਇਸ ਬਾਰੇ ਵੀ ਕਦੀ ਕਿਸੇ ਨੇ ਨਹੀਂ ਸੋਚਿਆ ਔਰ ਕਰੋੜਾਂ ਰੁਪਏ ਟੈਕਸਾਂ ਦਾ ਹਜ਼ਮ ਕਰਕੇ ਬੈਠੇ। ਔਰ ਇਸ ਦੇ ਨਾਲ ਹੀ ਇੱਕ ਹੋਰ ਅਹਿਮ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਬਿਜਲੀ ਚੋਰੀ ਦਾ ਮਾਮਲਾ ਆਇਆ ਜਿਹੜਾ, ਉਹ ਵੀ ਇੱਥੇ ਦੇਖਣ ਨੂੰ ਮਿਲ ਰਿਹਾ। ਮੈਂ ਜ਼ੂਮ ਕਰਕੇ ਤਸਵੀਰਾਂ ਤੁਹਾਨੂੰ ਦਿਖਾ ਦਾਂ ਕਿ ਮੇਰੇ ਉਂਗਲੀ ਦੇ ਇਸ਼ਾਰੇ ਨਾਲ ਅਗਰ ਤੁਸੀਂ ਦੇਖੋ ਤਾਂ ਦੋ ਤਾਰਾਂ, ਇੱਕ ਲਾਲ ਔਰ ਇੱਕ ਨੀਲੀ ਰੰਗ ਦੀ ਜਿਹੜੀ ਹੈ, ਉਹ ਡਾਇਰੈਕਟ ਪਾ ਕੇ ਜਿਹੜੀ ਮੀਟਰ ਤੋਂ ਬਾਹਰੋਂ ਬਾਹਰ ਤਾਰ ਪਾਈ ਗਈ ਹੈ। ਮੈਂ ਕਹਿ ਦੂੰਗਾ ਕਿ ਇੱਕ ਵਾਰ ਜ਼ੂਮ ਕਰਕੇ ਦਿਖਾ ਦਿਓ। ਇਹ ਤਾਰਾਂ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਡਾਇਰੈਕਟ ਜਿਹੜੀਆਂ ਨੀਲੀ ਔਰ ਲਾਲ ਤਾਰ ਹੈ ਜਿਹੜੀ, ਇਹ ਸਿੱਧੀ ਜਾ ਕੇ ਸਿਕਿਉਰਿਟੀ ਵਾਲੇ ਦੇ ਕਮਰੇ ਦੇ ਵਿੱਚ ਜਾ ਰਹੀ ਹੈ। ਬਿਜਲੀ ਚੋਰੀ ਦਾ ਮਾਮਲਾ ਵੀ ਜਿਹੜਾ ਸ਼ਰੇਆਮ ਇੱਥੇ ਦੇਖਣ ਨੂੰ ਮਿਲ ਰਿਹਾ ਔਰ ਬਿਜਲੀ ਵਿਭਾਗ ਦੇ ਅਫਸਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਜਾਏਗਾ ਇਹ ਮਾਮਲਾ। ਸੋ ਐਕਸ਼ਨ ਸਾਹਿਬ ਨੂੰ ਕਾਲ ਲਗਾਈ ਗਈ ਹੈ, focal point unit 3 PSPCL। Hello,
Hello,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪੱਤਰਕਾਰ ਗੱਲ ਕਰ ਰਿਹਾ ਸੀ ਜੀ Prime Savera News ਤੋਂ।
ਹਾਂਜੀ,
ਸਰ, ਇੱਕ ਬਿਜਲੀ ਚੋਰੀ ਦਾ ਮਾਮਲਾ ਆਪ ਜੀ ਦੇ ਰੂਬਰੂ ਕਰਵਾਉਣਾ ਚਾਹੁੰਦਾ ਸੀਗਾ। ਜਿਹੜਾ 66 ਕੇਵੀ ਸਬ ਸਟੇਸ਼ਨ ਹੈ, ਇਹਦੇ ਬਿਲਕੁਲ ਆਪੋਜ਼ਿਟ ਸਿਟੀ ਬੱਸਾਂ ਦੀ ਪਾਰਕਿੰਗ ਹੈ। ਉੱਥੇ ਜਿਹੜਾ ਸਿਕਿਉਰਿਟੀ ਗਾਰਡ ਦਾ ਰੂਮ ਹੈ, ਉਹਨੂੰ ਜਿਹੜੀ ਸਪਲਾਈ ਦਿੱਤੀ ਗਈ ਹੈ, ਉਹ ਮੀਟਰ ਤੋਂ ਬਾਈਪਾਸ ਕਰਕੇ ਦਿੱਤੀ ਗਈ ਹੈ, ਡਾਇਰੈਕਟ ਜਿਹੜੀ ਸਪਲਾਈ ਦਿੱਤੀ ਗਈ ਹੈ।
ਦੇਖ ਲੈਂਦੇ ਜੀ, ਚੈੱਕ
ਤੇ ਇਸ ਬਾਬਤ ਕੀ ਐਕਸ਼ਨ ਬਣਦਾ ਹੈ ਸਰ, ਅਗਰ ਇਹ ਮੌਕੇ ਤੇ ਪਾਇਆ ਜਾਂਦਾ ਇਸ ਤਰ੍ਹਾਂ ਦਾ ਜੋੜ ਤਾਂ? ਵੈਸੇ ਮੇਰੇ ਕੋਲ ਔਨ ਰਿਕਾਰਡ ਆ, ਮੈਂ ਵੀਡੀਓ 'ਚ ਲੈ ਲਿਆ ਸਾਰਾ ਕੁਝ।
ਚੈੱਕ ਕਰ ਦਿੰਦੇ ਹਾਂ ਜੀ, ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਹੋਊਗੀ ਉਸ ਕਰ।
ਤੇ ਮੇਰੇ ਕੋਲ ਕਿੰਨੀ ਦੇਰ 'ਚ ਸਰ, ਸਾਡੀ ਟੀਮ ਪ੍ਰਾਈਮ ਸਵੇਰਾ ਦੀ ਇੱਥੇ ਹੀ ਮੌਕੇ ਤੇ ਹੈ, ਕਿੰਨੀ ਦੇਰ 'ਚ ਟੀਮ ਭੇਜ ਸਕਦੇ ਹੋ ਇੱਥੇ?
ਨਹੀਂ, ਤੁਹਾਡੇ ਸਾਹਮਣੇ ਨਹੀਂ ਜੀ, ਅਸੀਂ ਕਰਨਾ ਸੀ ਆਪਣੇ ਲੈਵਲ ਤੇ ਆਪ।
ਉਹਦਾ ਰੀਜ਼ਨ ਕੀ ਹੈ ਸਰ ਸਾਡੇ ਸਾਹਮਣੇ ਨਾ ਕਰਨ ਦਾ?
ਤਾਂ ਵੈਸੇ ਹੀ ਅਸੀਂ ਮਤਲਬ ਇਹ ਹੁੰਦੇ ਨੇ ਜਿਹੜੇ ਸਰਕਾਰੀ ਕੰਮ ਨੇ, ਉਸ ਹਿਸਾਬ ਨਾਲ ਹੁੰਦੇ ਹੁੰਦੇ ਨੇ ਇੱਦਾਂ ਥੋੜਾ ਜਿਹਾ ਤੁਹਾਡੇ ਅਸੀਂ ਕੈਮਰੇ ਤੇ ਰਿਕਾਰਡ।
ਨਹੀਂ, ਆਪਾਂ ਤੇ ਦੇਖੋ, ਆਪਾਂ ਤੇ ਬੀਇੰਗ ਏ ਜ਼ਿੰਮੇਵਾਰ ਨਾਗਰਿਕ, ਅਸੀਂ ਤੇ ਤੁਹਾਨੂੰ ਜਾਗਰੂਕ ਹੀ ਕਰਵਾ ਰਹੇ ਹਾਂ ਤੁਹਾਨੂੰ ਇੱਕ।
ਹਾਂਜੀ, ਉਹਦੇ ਲਈ ਤੁਹਾਡਾ thanks ਹੈ ਜੀ ਬਹੁਤ ਬਹੁਤ। ਉਹ ਆਪਾਂ ਉਹਦੇ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਹੋ ਜਾਏਗੀ।
ਜੀ ਜੀ।
ਠੀਕ ਹੈ।
ਸੋ ਐਕਸ਼ਨ ਸਾਹਿਬ ਦੀ ਗੱਲਬਾਤ ਨੂੰ ਤੁਸੀਂ ਸੁਣਿਆ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਨਿਊਜ਼ ਚੈਨਲ ਦੀ ਟੀਮ ਦੇ ਸਾਹਮਣੇ ਜਿਹੜਾ ਕੋਈ ਵੀ ਐਕਸ਼ਨ ਨਹੀਂ ਲਵਾਂਗੇ। ਸੋ ਕਿਤੇ ਨਾ ਕਿਤੇ ਤੁਸੀਂ ਸਮਝ ਸਕਦੇ ਹੋ ਕਿ ਸਾਡੇ ਜਾਣ ਤੋਂ ਬਾਅਦ ਇਹ ਜੋੜ ਜਿਹੜਾ ਖਤਮ ਕਰ ਦਿੱਤਾ ਜਾਊਗਾ ਔਰ ਬਿਜਲੀ ਵਿਭਾਗ ਦੇ ਅਫਸਰਾਨ ਨੇ ਜਿਹੜੇ ਉਹ ਮੌਕੇ ਤੇ ਪਹੁੰਚ ਕੇ ਇੱਕੋ ਹੀ ਗੱਲ ਕਹਿਣਗੇ ਕਿ ਅਸੀਂ ਜਦੋਂ ਮੌਕੇ ਤੇ ਪਹੁੰਚੇ ਤਾਂ ਸਾਨੂੰ ਇਸ ਤਰ੍ਹਾਂ ਦਾ ਕੁਝ ਨਹੀਂ ਮਿਲਿਆ, ਜਦਕਿ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਬਿਜਲੀ ਚੋਰੀ ਦਾ ਮਾਮਲਾ ਜਿਹੜਾ ਸ਼ਰੇਆਮ ਇੱਥੇ ਦੇਖਣ ਨੂੰ ਮਿਲ ਰਿਹਾ। ਲੇਕਿਨ ਇਹ ਖਰਗੋਸ਼ ਨੂੰ ਦੇਖ ਕੇ ਅੱਖਾਂ ਬੰਦ ਕਰ ਜਾਂਦਾ ਜਦੋਂ ਕਬੂਤਰ, ਉਹ ਵਾਲੀ ਕਹਾਣੀ ਇੱਥੇ ਕਿਤੇ ਨਾ ਕਿਤੇ ਸਮਝ ਆਉਂਦੀ ਹੈ। ਸਾਹਮਣੇ ਬਿਜਲੀ ਘਰ ਹੈ, ਤੁਸੀਂ ਦੇਖ ਸਕਦੇ ਹੋ ਕਿ ਕੋਈ ਜ਼ਿਆਦਾ ਦੂਰ ਬਿਜਲੀ ਘਰ ਦੇ ਮੁਲਾਜ਼ਮ ਨਹੀਂ ਹੈਗੇ, ਕਿਤੇ ਬਹੁਤ ਜ਼ਿਆਦਾ ਦੂਰੋਂ ਨਹੀਂ ਆਉਣਾ, ਬਿਲਕੁਲ ਆਹਮਣੇ ਸਾਹਮਣੇ ਦੋਨੋਂ ਬਿਲਡਿੰਗਾਂ ਨੇ। ਮੇਰੇ ਇਸ ਹੱਥ ਜਿਹੜਾ ਆ ਬਿਜਲੀ ਘਰ ਹੈ ਔਰ ਇਸ ਹੱਥ ਜਿਹੜਾ ਆ ਸਿਟੀ ਬੱਸਾਂ ਦੀ ਪਾਰਕਿੰਗ ਹੈ, ਜਿੱਥੇ ਸ਼ਰੇਆਮ ਬਿਜਲੀ ਚੋਰੀ ਦਾ ਮਾਮਲਾ ਵੀ ਜਿਹੜਾ ਦੇਖਣ ਨੂੰ ਮਿਲ ਰਿਹਾ। ਲੇਕਿਨ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ ਔਰ ਐਕਸ਼ਨ ਸਾਹਿਬ ਦਾ ਕਲੀਅਰ ਕਹਿਣਾ ਹੈ ਕਿ ਅਸੀਂ ਤੁਹਾਡੀ ਟੀਮ ਦੇ ਸਾਹਮਣੇ ਨਾ ਤਾਂ ਜਾਂਚ ਕਰ ਸਕਾਂਗੇ, ਨਾ ਹੀ ਕੋਈ ਐਕਸ਼ਨ ਲੈ ਸਕਾਂਗੇ।
ਜਿੱਦਾਂ ਕਿ ਸਾਡੇ ਸਹਿਯੋਗੀ ਪੱਤਰਕਾਰਾਂ ਨੇ ਪਹਿਲੇ ਵੀ ਤੁਹਾਨੂੰ ਇਹ ਰਿਪੋਰਟ ਦਿਖਾਈ ਹੈ ਕਿ ਤੁਸੀਂ ਦੇਖ ਪਾ ਰਹੇ ਹੋ ਜਿਹੜੀਆਂ ਇਹ ਬੱਸਾਂ ਖੜੀਆਂ ਨੇ, ਇਹ ਪੈਸਾ ਦੇਖੋ ਕਿੱਦਾਂ ਜਨਤਾ ਦਾ ਖਰਾਬ ਕੀਤਾ ਗਿਆ। ਜਿਹੜਾ ਲੋਕਾਂ ਨੇ ਟੈਕਸ ਦਿੱਤਾ ਉਹ ਦੇਖੋ ਤੁਸੀਂ ਕਿੱਦਾਂ ਖਰਾਬ ਕੀਤਾ ਗਿਆ। ਇਹਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਇਸ ਸਮੇਂ ਪੇੜ ਪੌਦੇ ਕਿੱਦਾਂ ਉੱਗੇ ਹੋਏ ਨੇ ਬੱਸਾਂ ਦੇ ਵਿੱਚ। ਇਹ ਹਾਲਾਤ ਤੁਹਾਨੂੰ ਅਸੀਂ ਦਿਖਾ ਪਾ ਰਹੇ ਹਾਂ ਇਸ ਸਮੇਂ। ਇਹ ਲਾਈਵ ਤਸਵੀਰਾਂ ਨੇ ਔਰ ਇਹ ਗਰਾਊਂਡ ਰਿਪੋਰਟ ਨੇ ਬਿਲਕੁਲ। ਇਹ ਤੁਸੀਂ ਦੇਖ ਪਾ ਰਹੇ ਹੋ ਇਹਦੇ ਵਿੱਚ ਪੇੜ ਪੌਦੇ ਕਿੱਦਾਂ ਉੱਗੇ ਹੋਏ ਨੇ, ਕਿੱਦਾਂ ਸਾਡਾ ਪੈਸਾ ਖਰਾਬ ਕੀਤਾ ਗਿਆ ਜਿਹੜਾ ਅਸੀਂ ਟੈਕਸ ਪੇ ਕਰਦੇ ਹਾਂ। ਸਰਕਾਰ ਜਿਹੜੀ ਇੱਥੇ ਅੱਖਾਂ ਬੰਦ ਕਰਕੇ ਬੈਠੀ ਹੈ ਇੰਨੀ ਸਮੇਂ ਤੋਂ, ਇਹ ਕਾਫੀ ਸਮੇਂ ਤੋਂ ਜਿਹੜੀਆਂ ਕਿ ਇਹ ਬੱਸਾਂ ਇੱਦਾਂ ਹੀ ਖੜੀਆਂ ਹੋਈਆਂ ਨੇ। ਤੇ ਇਹ ਬੱਸਾਂ ਅਗਰ ਠੀਕ ਹੁੰਦੀਆਂ, ਇੱਥੋਂ ਦੀ ਰੋਜ਼ਗਾਰ ਹੁੰਦਾ। ਜਿਹੜੀਆਂ ਇਹ ਲੁੱਟ ਖੋਹਾਂ ਹੋ ਰਹੀਆਂ ਨੇ, ਜਿਹੜੀ ਰਾਤ ਨੂੰ ਆਟੋ ਚੱਲਦੇ ਨੇ, ਟੈਂਪੂ ਚੱਲ ਰਹੇ ਨੇ, ਉਹਨਾਂ ਦੇ ਵਾਰਦਾਤਾਂ ਹੁੰਦੀਆਂ ਨੇ। ਅਗਰ ਜੇ ਇਹੀ ਬੱਸਾਂ ਚੱਲਦੀਆਂ ਹੋਣ ਤੇ ਇਹ ਵਾਰਦਾਤਾਂ ਰੁਕ ਵੀ ਸਕਦੀਆਂ ਨੇ। ਇਹ ਲਾਈਵ ਤਸਵੀਰਾਂ ਇਸ ਸਮੇਂ ਤੁਹਾਨੂੰ ਦਿਖਾ ਪਾ ਰਿਹਾ ਆ। ਤੁਸੀਂ ਦੇਖ ਪਾ ਰਹੇ ਹੋ ਕਿੱਦਾਂ ਪੇੜ ਪੌਦੇ ਇਹਦੇ ਵਿੱਚੋਂ ਦੀ ਉੱਗੇ ਨੇ, ਬੱਸਾਂ ਦੇ ਵਿੱਚੋਂ ਦੀ ਕਿੱਦਾਂ ਨਿਕਲ ਰਹੇ ਨੇ। ਤੁਹਾਨੂੰ ਲਾਈਵ ਤਸਵੀਰਾਂ ਇਸ ਸਮੇਂ ਅੰਦਰ ਦੀਆਂ ਗਰਾਊਂਡ ਰਿਪੋਰਟ ਦਿਖਾ ਪਾ ਰਹੇ ਹਾਂ। ਇਹ ਬਿਲਕੁਲ ਲਾਈਵ ਤਸਵੀਰਾਂ ਨੇ ਇਸ ਸਮੇਂ ਦੀਆਂ। ਤੁਹਾਨੂੰ ਅਸੀਂ ਬੱਸ ਦੇ ਹਾਲਾਤ ਦਿਖਾ ਪਾ ਰਹੇ ਹਾਂ। ਇਸ ਸਮੇਂ ਤੁਸੀਂ ਦੇਖ ਰਹੇ ਹੋ ਜਾਲੇ ਕਿੱਦਾਂ ਲੱਗੇ ਹੋਏ ਨੇ, ਆਹ ਦੇਖ ਸਕਦੇ ਹੋ ਕੀ ਬੱਸਾਂ ਦੇ ਹਾਲਾਤ ਨੇ ਇਸ ਸਮੇਂ। ਦੇਖੋ ਤੁਸੀਂ ਮਿੱਟੀ ਨਾਲ ਬਿਲਕੁਲ ਭਰੀਆਂ ਪਈਆਂ, ਜਿਹੜੀਆਂ ਸੀਟਾਂ ਨੇ ਉਹ ਵੀ ਬਿਲਕੁਲ ਖਰਾਬ ਹੋ ਚੁੱਕੀਆਂ ਨੇ ਹੁਣ। ਤੇ ਜਿਹੜੇ ਕਿ ਆਹ ਟਾਇਰ ਲੱਗੇ ਹੋਏ ਨੇ, ਤੁਸੀਂ ਇਹਨਾਂ ਦੀ ਵੀ ਹਾਲਾਤ ਦੇਖ ਸਕਦੇ ਹੋ ਕਿੱਦਾਂ ਇਹ ਪੈਂਚਰ ਖੜੇ ਨੇ, ਯੂਜ਼ ਨਹੀਂ ਹੋ ਸਕਦੇ ਹੁਣ ਜੋ ਇਹਦੇ ਹਾਲਾਤ ਨੇ ਇਸ ਸਮੇਂ ਟਾਇਰ ਦੇ। ਇਹ ਤੁਸੀਂ ਦੇਖ ਪਾ ਰਹੇ ਹੋ ਇੱਥੋਂ ਦੀ ਜਿਹੜੀਆਂ ਕਿ ਇਹਦੀ ਫਰੰਟ ਵੀ ਹੈ, ਜਿਹੜੀਆਂ ਚਾਦਰ ਲੱਗੀ ਹੁੰਦੀ ਹੈ ਇੱਥੇ, ਉਹ ਵੀ ਕੱਟੀ ਜਾ ਚੁੱਕੀ ਹੈ। ਆ ਪਾਈਪਾਂ ਦੇਖ ਪਾ ਰਹੇ ਹੋ ਇਸ ਸਮੇਂ ਤੁਸੀਂ ਨੀਚੇ ਜਿਹੜੀਆਂ ਕੱਟ ਦਿੱਤੀਆਂ ਗਈਆਂ ਨੇ। ਅੰਦਰ ਦੀਆਂ ਸੀਟਾਂ ਦੇ ਜਿਹੜੇ ਤੁਸੀਂ ਇਹ ਦੇਖ ਪਾ ਰਹੇ ਹੋ, ਇਹ ਸਾਰਾ ਕੁਝ ਤੋੜ ਦਿੱਤਾ ਗਿਆ। ਤੁਸੀਂ ਦੇਖ ਪਾ ਰਹੇ ਹੋ ਲਾਈਵ ਤਸਵੀਰਾਂ ਇਸ ਸਮੇਂ ਦੀਆਂ।
ਜਿਹੜੀ ਆਹ ਬੱਸ ਖੜੀ ਹੈ ਇੱਕ ਨਾਲ ਹੋਰ, ਉਹਦੀਆਂ ਵੀ ਤੁਸੀਂ ਦੇਖ ਪਾ ਰਹੇ ਹੋ ਚਾਦਰਾਂ ਵਗੈਰਾ ਜਿਹੜੀਆਂ ਕਿ ਕੱਟ ਕੇ ਵੇਚੀਆਂ ਜਾ ਸਕਦੀਆਂ ਹਨ, ਵੇਚੀਆਂ ਚੁੱਕੀਆਂ ਹੀ, ਵੇਚ ਚੁੱਕੇ ਹੀ ਨੇ। ਇਹ ਬਿਲਕੁਲ ਲਾਈਵ ਤਸਵੀਰਾਂ ਨੇ। ਆ ਤੁਸੀਂ ਦੇਖ ਪਾ ਰਹੇ ਹੋ ਇਸ ਸਮੇਂ ਜੰਗ ਕਿੱਦਾਂ ਲੱਗਾ ਹੋਇਆ ਇਹਦੇ ਤੇ। ਇਹ ਤੁਸੀਂ ਦੇਖ ਪਾ ਰਹੇ ਹੋ ਇੱਥੇ ਦਾ ਜਿਹੜਾ ਸਮਾਨ ਹੈ ਉਹ ਕਿਸੇ ਨਸ਼ੇੜੀਆਂ ਦੁਆਰਾ ਜਾਂ ਕਿਸੇ ਅਨਸਰਾਂ ਦੁਆਰਾ ਇੱਥੋਂ ਦੀ ਵੇਚਿਆ ਜਾ ਚੁੱਕਾ ਹੈ। ਇੱਥੇ ਜਿੱਦਾਂ ਕਿ ਆ ਦੇਖਣ ਨੂੰ ਲੱਗ ਰਿਹਾ ਜਿਵੇਂ ਬੈਟਰੀ ਦੀ ਜਗ੍ਹਾ ਹੋਵੇ, ਬੈਟਰੀ ਵਗੈਰਾ ਕੁਝ ਨਹੀਂ ਹੈ ਇੱਥੇ। ਇਹ ਸਾਰਾ ਇਹ ਕੱਢ ਕੇ ਵੇਚੀਆਂ ਜਾ ਚੁੱਕੀਆਂ ਨੇ। ਤੁਸੀਂ ਆ ਦੇਖ ਪਾ ਰਹੇ ਹੋ ਅੰਦਰ ਦੇ ਹਾਲਾਤ ਬੱਸ ਦੇ ਦਿਖਾ ਪਾ ਰਹੇ ਹਾਂ ਤੁਹਾਨੂੰ।
ਸੋ ਜਿਸ ਤਰ੍ਹਾਂ ਕਿ ਤੁਹਾਨੂੰ ਬੱਸਾਂ ਦੇ ਹਾਲਾਤ ਦਿਖਾਏ ਗਏ ਨੇ ਕਿ ਬੱਸਾਂ ਜਿਹੜੀਆਂ ਨੇ ਲਵਾਰਿਸ ਹੋ ਚੁੱਕੀਆਂ, ਕਿਹਨੂੰ ਕਹਿ ਸਕਦੇ ਹਾਂ ਕਿ ਕਾਫੀ ਜਿਹੜਾ ਇਹਨਾਂ ਦਾ ਸਮਾਨ ਜਿਹੜਾ ਆ ਕਿ ਉਹ ਨਸ਼ੇੜੀਆਂ ਦੇ ਵੱਲੋਂ ਗਾਇਬ ਕਰ ਦਿੱਤਾ ਗਿਆ ਕਿ ਜਾਂ ਫਿਰ ਉਹ ਜਿਹੜਾ ਸਮਾਨ ਕਿੱਥੇ ਗਿਆ, ਜਿਹੜੇ ਕਿ ਬੱਸਾਂ ਜਿਹੜੀਆਂ ਨੇ ਕਾਫੀ ਦੇਰ ਤੋਂ ਉੱਥੇ ਲੰਬੇ ਸਮੇਂ ਤੋਂ ਕੰਡਮ ਹੋ ਕੇ ਖੜੀਆਂ ਨੇ ਬੱਸਾਂ ਦੇ ਅੰਦਰ। ਜੇਕਰ ਹੁਣ ਸਿਕਿਉਰਿਟੀ ਗਾਰਡ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਿਕਿਉਰਿਟੀ ਗਾਰਡ ਨੇ ਗੇਟ ਲਗਾ ਲਿਆ ਸੀਗਾ ਤੇ ਉਸ ਤੋਂ ਬਾਅਦ ਜਿਹੜੇ ਰਫੂ ਚੱਕਰ ਹੁੰਦੀ ਨਜ਼ਰ ਆਇਆ ਸੀ। ਲੇਕਿਨ ਸਾਡੀ ਟੀਮ ਜਿਹੜੀ ਆ ਉਸ ਦੀਵਾਰ ਟੱਪ ਕੇ ਜਿਹੜੇ ਅਸੀਂ ਅੰਦਰ ਹੋਏ ਹਾਂ, ਲੇਕਿਨ ਉਸ ਤੋਂ ਬਾਅਦ ਪਰਦਾਫਾਸ਼ ਕਰਨ ਦੇ ਲਈ ਅਸੀਂ ਗੱਲਬਾਤ ਕਰਨ ਦੀ ਦੇਖ ਸਕਦੇ ਹੋ ਜਿਸ ਰੂਮ ਦੇ ਅੰਦਰ ਉਹ ਸਿਕਿਉਰਿਟੀ ਗਾਰਡ ਸੀ ਉਸ ਦੇ ਅੰਦਰ ਹੁਣ ਇਹ ਤਾਲਾ ਲੱਗਿਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਤਾਲਾ ਕਿਸ ਤਰ੍ਹਾਂ ਲੱਗ ਗਿਆ ਔਰ ਉਧਰ ਦਾ ਤਾਲਾ ਖੁੱਲ ਚੁੱਕਾ ਆ। ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਆਹ ਤਾਲਾ ਹੁਣ ਇੱਥੋਂ ਦੇ ਆਪਣੇ ਰੂਮ ਨੂੰ ਜਿਹੜਾ ਤਾਲਾ ਲਗਾ ਕੇ ਔਰ ਉਹ ਬਾਹਰ ਜਿਹੜਾ ਰਫੂ ਚੱਕਰ ਹੋ ਗਿਆ। ਐਕਟਿਵਾ ਖੜੀ ਹੋਈ ਆ। ਲੇਕਿਨ ਤੁਹਾਨੂੰ ਹੋਰ ਦਿਖਾ ਰਹੇ ਆ ਕਿ ਜਿਹੜੀ ਤਾਰ ਔਨ ਕੈਮਰਾ ਸੀ ਤੁਹਾਨੂੰ ਦਿਖਾਈ ਸੀ, ਇਹ ਤਾਰ ਜਿਹੜੀ ਹੈ ਇਸ ਟਾਈਮ ਇੱਥੇ ਲੱਗੀ ਹੋਈ ਸੀ, ਕੁੰਡੀ ਲੱਗੀ ਹੋਈ ਸੀ। ਲੇਕਿਨ ਜਦੋਂ ਅਸੀਂ ਅੰਦਰ ਆ ਕੇ ਔਨ ਕੈਮਰਾ ਘੁਮਾਇਆ ਤਾਂ ਇਹ ਤਾਰ ਜਿਹੜੀ ਹੈ ਨੀਚੇ ਗਿਰੀ ਹੋਈ ਨਜ਼ਰ ਆ ਰਹੀ ਹੈ। ਲੇਕਿਨ ਇਹ ਦੇਖ ਸਕਦੇ ਹੋ ਕਿ ਜਿਹੜਾ ਸਿਕਿਉਰਿਟੀ ਗਾਰਡ ਇੱਥੇ ਰੱਖਿਆ ਗਿਆ ਸੀ ਉਸ ਦੇ ਵੱਲੋਂ ਕਿੱਡੀ ਵੱਡੀ ਲਾਪਰਵਾਹੀ ਕੀਤੀ ਗਈ ਆ ਕਿ ਤਾਰ ਜਿਹੜੀ ਇੱਥੋਂ ਹਟਾ ਦਿੱਤੀ ਗਈ ਹੈ। ਜਦੋਂ ਉਹਨੂੰ ਪਤਾ ਲੱਗਿਆ ਕਿ ਮੀਡੀਆ ਦੇ ਆ ਕੇ ਕੈਮਰੇ ਚੱਲਣੇ ਸ਼ੁਰੂ ਹੋਏ ਨੇ ਤਾਂ ਇੱਥੋਂ ਦੀ ਉਹ ਰਫੂ ਚੱਕਰ ਹੁੰਦਾ ਨਜ਼ਰ ਆਇਆ। ਲੇਕਿਨ ਉਹਨੇ ਪਹਿਲਾਂ ਸਭ ਤੋਂ ਵੱਡੇ ਸਵਾਲ ਨੇ ਕਿ ਪਹਿਲਾਂ ਗੇਟ ਅੰਦਰੋਂ ਤਾਲਾ ਲੱਗਾ ਹੋਇਆ ਸੀ ਜਦੋਂ ਅੰਦਰ ਸੀਗਾ, ਤਾਂ ਜਦੋਂ ਮੀਡੀਆ ਅੰਦਰ ਆ ਕੇ ਕਵਰੇਜ ਕਰਨੀ ਸ਼ੁਰੂ ਕੀਤੀ ਤਾਂ ਇੱਥੋਂ ਦੀ ਉਹ ਰਫੂ ਚੱਕਰ ਹੁੰਦਾ ਨਜ਼ਰ ਆਇਆ। ਉਸਨੇ ਆਪਣੇ ਰੂਮ ਨੂੰ ਵੀ ਤਾਲਾ ਲਗਾ ਦਿੱਤਾ ਔਰ ਗੇਟ ਨੂੰ ਬਾਹਰੋਂ ਤਾਲਾ ਲਗਾ ਕੇ ਰਫੂ ਚੱਕਰ ਹੋ ਗਿਆ। ਲੇਕਿਨ ਬਿਜਲੀ ਅਧਿਕਾਰੀਆਂ ਦੇ ਵੱਡੇ ਸਵਾਲ ਖੜੇ ਹੁੰਦੇ ਨੇ। ਸੋ ਐਕਸੀਅਨ ਸਾਹਿਬ, ਤੁਹਾਨੂੰ ਇੱਕ ਵੱਡਾ ਸਵਾਲ ਹੈ ਕਿ ਇਹ ਤਾਰ ਹੁਣ ਕਿਹਦੇ ਵੱਲੋਂ ਲਾਈ ਗਈ ਆ ਜਾਂ ਉਸ ਸਿਕਿਉਰਿਟੀ ਵੱਲੋਂ ਗਾਰਡ ਵੱਲੋਂ ਜੇਕਰ ਲਾਈ ਗਈ ਆ ਉਸ ਤੇ ਬਣਦੀ ਜਿਹੜੀ ਆ ਕਾਰਵਾਈ ਜ਼ਰੂਰ ਕੀਤੀ ਜਾਣੀ ਆ। ਸੋ ਅੱਜ ਦੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਦੋਸਤੋ, ਜਿਹੜੀ ਅੱਜ ਦੀ ਤਸਵੀਰਾਂ ਤੇਰੀ ਹੈ ਤੁਹਾਡੇ ਤੱਕ ਅਸੀਂ ਸਾਂਝੀ ਕੀਤੀ ਗਏ ਰਹੇ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਪ੍ਰਾਈਮ ਸਵੇਰਾ ਨਾਲ ਜੁੜੇ ਰਹੋ। ਸੋ ਇੱਕ ਮੈਂ ਤੁਹਾਨੂੰ ਤਾਰਾਂ ਦੀ ਤਸਵੀਰਾਂ ਦਿਖਾ ਰਿਹਾ, ਜਿਹੜੀ ਇਹ ਤਾਰਾਂ ਦੋ ਲੱਗੀਆਂ ਹੋਈਆਂ ਨੇ, ਇਹ ਜਿਹੜੀਆਂ ਨੇ ਅੰਦਰ ਬਾਹਰ ਜਿਹੜਾ ਹੈ ਬਿਲਕੁਲ ਜਿਹੜੀ ਇਸ ਦੇ ਬਾਹਰ ਜਿਹੜਾ ਇੱਕ ਖੋਖਾ ਲੱਗਿਆ ਹੋਇਆ ਚਾਹ ਦਾ, ਜਿਹੜੀ ਕਿ ਉਸ ਦੀਆਂ ਤਾਰਾਂ ਜਿਹੜੀਆਂ ਨੇ ਇਸ ਦੇ ਨਾਲ ਕੰਟੈਕਟ ਕੀਤੀਆਂ ਗਈਆਂ ਨੇ। ਲੇਕਿਨ ਬਾਹਰ ਜਿਹੜਾ ਖੋਖੇ ਤੇ ਜੋ ਵਰਕਰ ਹੈਗਾ ਸੀ ਉਹਨਾਂ ਨਾਲ ਗੱਲਬਾਤ ਕਰਾਂਗੇ ਦੁਕਾਨਦਾਰ ਨਾਲ, ਆਖਿਰ ਇਹ ਤਾਰਾਂ ਦਾ ਕੀ ਰੋਲ ਹੈ ਕਿ ਕਿਹਦੇ ਇਹ ਪੈਸਾ ਜਾਂਦਾ ਹੈ ਜਾਂ ਇਹ ਕਿਸ ਦੇ ਵੱਲੋਂ ਕੁੰਡੀ ਇਸ ਦੀ ਪਾਈ ਗਈ ਹੈ। ਲੇਕਿਨ ਉਸ ਦੇ ਨਾਲ ਸ਼ਖਸ ਨਾਲ ਅਸੀਂ ਗੱਲਬਾਤ ਕਰਾਂਗੇ ਜਿਹੜਾ ਬਾਹਰ ਅਕਸਰ ਜਿਹੜਾ ਕਿ ਜਿਹਦੀ ਚਾਹ ਦੀ ਦੁਕਾਨ ਕਰਦਾ, ਲੇਕਿਨ ਉਸ ਦੀਆਂ ਤਾਰਾਂ ਜਿਹੜੀਆਂ ਨੇ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਇਹ ਜੋ ਤਾਰਾਂ ਅੰਦਰ ਜੋੜੀਆਂ ਗਈਆਂ ਨੇ, ਲੇਕਿਨ ਉਸ ਖੋਖੇ ਦੇ ਮਾਲਕ ਨਾਲ ਕਰਦੇ ਹਾਂ ਗੱਲਬਾਤ, ਪੂਰੀ ਪੂਰੀ ਜਾਣਕਾਰੀ ਲੈਂਦੇ ਉਹਨਾਂ ਤੋਂ। ਸੋ ਜਿਵੇਂ ਕਿ ਤੁਸੀਂ ਅੰਦਰ ਤਸਵੀਰਾਂ ਜ਼ਰੂਰ ਦੇਖੀਆਂ ਸੀ ਕਿ ਤਾਰਾਂ ਜਿਹੜੀਆਂ ਨੇ ਕਿਸ ਤਰ੍ਹਾਂ ਲੱਗੀਆਂ ਹੋਈਆਂ ਸੀ, ਲੇਕਿਨ ਬਾਹਰ ਆ ਕੇ ਦੇਖਿਆ ਤਾਂ ਇੱਕ ਨਾਈ ਦੀ ਦੁਕਾਨ ਆ, ਜਿਸ ਦੇ ਅੰਦਰ ਤਾਰਾਂ ਦੇ ਜਿਹੜੇ ਨੇ ਜੋੜ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ। ਉਹ ਜਿਹੜਾ ਤਾਰ ਦਾ ਜਿਹੜਾ ਕਨੈਕਸ਼ਨ ਆ, ਇਹ ਉਹ ਨਾਈ ਦੀ ਦੁਕਾਨ ਤੇ ਜਾ ਰਿਹਾ। ਲੇਕਿਨ ਮੈਂ ਪਲੱਗ ਦਿਖਾ ਰਿਹਾ ਕਿ ਰਾਤ ਦੇ ਸਮੇਂ ਜਾਂ ਫਿਰ ਇਹਨੂੰ ਕਹਿ ਸਕਦੇ ਹਾਂ ਕਿ ਬਿਜਲੀ ਚੋਰੀ ਜਿਹਨੂੰ ਕਹਿ ਸਕਦੇ ਹਾਂ, ਇਹ ਬਿਜਲੀ ਚੋਰੀ ਜਿਹੜੀ ਹੈ ਕੀਤੀ ਜਾ ਰਹੀ, ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ। ਆਹ ਤਾਰਾਂ ਵੀ ਲੱਗੀਆਂ ਹੋਈਆਂ ਨੇ, ਇਹ ਵੀ ਤਾਰਾਂ ਜਿਹੜੀਆਂ ਹੋ ਸਕਦਾ ਕਿ ਇੱਥੇ ਹੋਲਡਰ ਲਗਾ ਕੇ ਜਦੋਂ ਬੱਲਬ ਲੱਗਦਾ ਹੋਊਗਾ ਤੇ ਇਹ ਤਾਰਾਂ ਜਿਹੜੀਆਂ ਨੇ ਉਸ ਪਲੱਗ ਦੇ ਅੰਦਰ ਲਗਾ ਕੇ ਨਾਈ ਆਪਣਾ ਗੁਜ਼ਾਰਾ ਕਰਦਾ ਹੋਊਗਾ। ਲੇਕਿਨ ਸਭ ਤੋਂ ਵੱਡੇ ਸਵਾਲ ਨੇ ਆਖਿਰ ਇਹ ਬਿਜਲੀ ਕਿਸ ਤੋਂ ਕਿੱਦਾਂ ਚੋਰੀ ਕੀਤੀ ਜਾਂਦੀ ਹੈ। ਲੇਕਿਨ ਵੱਡੇ ਸਵਾਲ ਜਿਹੜੇ ਨੇ ਉਹ ਬਿਜਲੀ ਮਹਿਕਮੇ ਦੇ ਉੱਤੇ ਖੜੇ ਹੋ ਜਾਂਦੇ ਨੇ, ਬਿਜਲੀ ਬੋਰਡ ਦੇ ਉੱਤੇ ਖੜੇ ਹੁੰਦੇ ਨੇ ਕਿ ਆਖਿਰ ਉਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਜਾਂ ਸਾਹਮਣੇ ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਇਸ ਚੀਜ਼ ਦਾ, ਜਿਹੜਾ ਹੈ ਪਰਦਾਫਾਸ਼ ਕਿਉਂ ਨਹੀਂ ਕੀਤਾ ਜਾ ਸਕਦਾ ਸੀ। ਲੇਕਿਨ ਅੱਜ ਜਦੋਂ ਪ੍ਰਾਈਮ ਸਵੇਰਾ ਦੀ ਟੀਮ ਜਿਹੜੀ ਆ ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦੇ ਵਿੱਚ ਦਿਖਾਈਆਂ ਗਈਆਂ ਨੇ, ਸੋ ਅੰਦਰ ਜਿਹੜਾ ਬੱਸਾਂ ਦੇ ਜੋ ਹਾਲਾਤ ਸੀਗੇ, ਲੇਕਿਨ ਚੌਂਕੀਦਾਰ ਰਫੂ ਚੱਕਰ ਹੁੰਦਾ ਨਜ਼ਰ ਆਇਆ। ਸੋ ਅਗਲੀ ਡੇਟ ਅਪਡੇਟ ਜਲਦੀ ਆ ਰਵਾਂਗੇ, ਤੁਸੀਂ ਬਣੇ ਰਹੋ Prime Savera News ਦੇ ਨਾਲ। ਮਿਲਨ ਸਿੰਘ ਦੀ ਖਾਸ ਰਿਪੋਰਟ।